Tapda Sach YouTube channel, Punjab ਨਾਲ ਜੁੜੀ ਹਰ ਤਾਜ਼ਾ ਖਬਰ ਲਈ ਸਾਡਾ YouTube channel Tapda Sach subscribe ਕਰੋ ਜੀ।
ਪੰਜਾਬ ਅਰਬਨ ਲੋਕਲ ਬਾਡੀਜ਼ ਔਰ ਪੰਜਾਬ ਦੇ ਪੰਚਾਇਤੀ ਰਾਜ ਇੰਸਟੀਟਿਊਸ਼ਨਸ ਜਿੰਨੇ ਵੀ ਹੈ ਔਰ ਜਿਹੜੇ ਕਿ ਹੁਣ ਇਲੈਕਸ਼ਨ ਵਾਸਤੇ ਡਿਊ ਹੈ ਔਰ ਮਤਲਬ ਅਗਲੇ ਸਾਲ ਦੇ ਵਿੱਚ ਜਿਹੜੇ ਸਾਰੇ ਤਕਰੀਬਨ ਖਤਮ ਹੋਣ ਜਾ ਰਹੇ ਹੈ, ਤਾਂ ਪੰਜਾਬ ਦੀ ਕੈਬਨਿਟ ਨੇ ਫੈਸਲਾ ਕੀਤਾ ਹੈ ਕਿ ਉਹਦੇ ਵਿੱਚ 50% ਰਿਜ਼ਰਵੇਸ਼ਨ ਜਿਹੜੀ ਹੈ ਉਹ ਔਰਤਾਂ ਨੂੰ ਦਿੱਤੀ ਜਾਏਗੀ, ਖਵਾਤੀਨ ਨੂੰ ਦਿੱਤੀ ਜਾਏਗੀ। So across the board 50% reservation urban local bodies ਤੇ ਪੰਚਾਇਤੀ ਰਾਜ ਸਿਸਟਮ ਦੇ ਵਿੱਚ, ਉਹ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਦਾ ਹਿੱਸਾ ਵੀ ਸੀ ਔਰ ਅੱਜ ਜਿਹੜੀ ਆ, ਔਰ ਮੈਂ ਸਮਝਦਾ ਕਿ ਪੰਜਾਬ ਦੀਆਂ ਔਰਤਾਂ ਲਈ, ਪੰਜਾਬ ਦੀਆਂ ਖਵਾਤੀਨ ਲਈ ਅੱਜ ਬਹੁਤ ਵੱਡਾ ਦਿਨ ਹੈ। ਇਹ ਸਦੀਆਂ ਦੀ ਜਿਹੜੀ ਜੱਦੋ-ਜਹਿਦ ਸੀਗੀ, ਉਹ ਅੱਜ ਮਰਦ ਤੇ ਔਰਤ ਹੈ, ਉਹਦੀ ਬਰੋਬਰੀ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ, 50% ਰਿਜ਼ਰਵੇਸ਼ਨ।
ਸਰ, ਇਹ ਕੋਈ ਗੱਲ ਆਈ ਸੀ ਫਸਟ ਕੈਬਨਿਟ ਤੁਸੀਂ ਸਾਨੂੰ ਦਿੱਤਾ ਸੀ ਬਿਆਨ ਸ਼ਾਇਦ।
ਸਭ ਮੈਂ ਫਿਰ ਕਹਿਣਾ ਕਿ ਇਹਨੂੰ ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਆਉਣ ਜਾ ਰਿਹਾ, ਤਾਂ ਇਹਨੂੰ ਐਕਟ ਦੀ ਸ਼ਕਲ ਦਿੱਤੀ ਜਾਣੀ ਹੈ, ਤਾਂ ਉਹ ਕੈਬਨਿਟ ਦੀ ਅਪਰੂਵਲ ਤੋਂ ਬਗੈਰ ਉਹ ਐਕਟ ਨਹੀਂ ਬਣ ਸਕਦਾ। ਸੋ ਇਸ ਕਰਕੇ सर, 33% का उन्होंने हमारे मैनिफेस्टो का हिस्सा है। ਦੂਸਰਾ ਜਿਹੜਾ ਵੱਡਾ ਫੈਸਲਾ ਲਿਆ ਗਿਆ ਕਿ ਪੰਜਾਬ ਦੀ ਕੋਈ ਤਕਰੀਬਨ 60,000 ਕਰੋੜ ਦੀ ਜਿਹੜੀ ਪੰਜਾਬ ਦੀ ਡੈਟ ਹੈ, ਪੰਜਾਬ ਦਾ ਕਰਜ਼ਾ ਹੈ, ਉਹ ਥੋੜਾ ਹਾਈ ਕਾਸਟ ਤੇ ਹੈਗਾ। 9% ਉਹਦਾ ਅਸੀਂ ਵਿਆਜ ਦੇ ਰਹੇ ਹਾਂ। ਪੰਜਾਬ ਮੰਤਰੀ ਮੰਡਲ ਨੇ ਅੱਜ ਉਹ ਫਾਈਨੈਂਸ ਦੀ ਮਨਜ਼ੂਰੀ ਦੇ ਦਿੱਤੀ ਹੈ ਕਿ ਉਹਨੂੰ ਸਵਾਪ ਕਰ ਲਿਆ ਜਾਵੇ, ਉਹ 60,000 ਕਰੋੜ ਨੂੰ ਛੋਟੇ ਵਿਆਜ ਤੇ ਉਹਦੀ ਜਿਹੜੀ ਵਿਆਜ ਦੀ ਸ਼ਰ੍ਹਾ ਹੈ ਉਹਦੇ ਵਿੱਚ ਕਟੌਤੀ ਕੀਤੀ ਜਾਵੇ। ਸੋ ਅੱਜ ਇੱਕ ਇਹ ਵੀ ਫੈਸਲਾ ਲਿਆ ਗਿਆ। ਉਸ ਦੇ ਨਾਲ ਨਾਲ ਜਿਹੜਾ ਕਿ ਅੱਜ ਕੱਲ੍ਹ ਬੜਾ ਚਰਚਾ ਦਾ ਬਾਇਸ ਬਣਿਆ ਹੋਇਆ ਹੈ ਕਿ ਸਟੇਟ GST, ਜਿਹੜਾ GST ਇੱਕ ਨਵਾਂ ਟੈਕਸ ਸਟਰਕਚਰ ਜਿਹੜਾ ਸਾਰੇ ਤਮਾਮ ਇੰਡੀਆ 'ਚ ਨਾਫਿਜ਼ ਹੋਣ ਜਾ ਰਿਹਾ, ਤਾਂ ਪੰਜਾਬ ਮੈਨੂੰ ਲੱਗਦਾ ਹੈ ਤਿੰਨ ਚਾਰ ਸੂਬੇ ਰਹਿ ਗਏ ਸੀ ਜਿਨ੍ਹਾਂ ਨੇ ਆਪਣਾ ਸਟੇਟ GST ਜਿਹੜਾ ਹੈ ਉਹ ਐਕਟ ਪਾਸ ਨਹੀਂ ਕੀਤਾ ਸੀ। ਅੱਜ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਉਹਨੂੰ ਪਾਸ ਕਰਨ ਦੀ ਇਜਾਜ਼ਤ ਮਿਲ ਗਈ ਹੈ। ਵਿਧਾਨ ਸਭਾ ਦੇ ਸੈਸ਼ਨ ਦਾ ਉਹ ਹਿੱਸਾ ਬਣੇਗਾ। ਸੋ ਜਿਹੜੀ ਲੈਜਿਸਲੇਸ਼ਨ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਸਟੇਟ GST ਦਾ ਬਿੱਲ ਆਏਗਾ। ਉਸੇ ਤਰ੍ਹਾਂ ਹੀ ਪਿਛਲੀ I think ਸ਼ਾਇਦ ਮਹੀਨਾ ਜਾਂ ਡੇਢ ਮਹੀਨਾ ਪਹਿਲਾਂ ਦੋ ਆਰਡੀਨੈਂਸਸ ਪਾਸ ਕੀਤੇ ਗਏ ਸੀ। ਇੱਕ ਤਾਂ ਖਾਲਸਾ ਜਿਹੜੀ ਯੂਨੀਵਰਸਿਟੀ ਸੀ, ਉਹ ਜਿਹੜਾ ਖਾਲਸਾ ਕਾਲਜ ਨੂੰ ਉਹਨਾਂ ਨੇ ਯੂਨੀਵਰਸਿਟੀ ਦਾ ਦਰਜਾ, ਉਹਨੂੰ ਰਿਪੀਲ ਕਰਨ ਵਾਸਤੇ, ਔਰ ਇਸੇ ਤਰ੍ਹਾਂ ਹੀ ਮਾਰਕੀਟ ਕਮੇਟੀਆਂ ਨੂੰ ਜਿਹੜਾ ਸੁਪਰਸੀਡ, ਜਿਹੜੇ ਉਹਨਾਂ ਦੇ ਸਿਟਿੰਗ ਸੀਗੇ, ਉਹਨਾਂ ਨੂੰ ਸੁਪਰਸੀਡ ਕਰਨਾ।
ਉਸ ਦਿਨ ਆਰਡੀਨੈਂਸ ਆਏ ਸੀ, ਹੁਣ ਇਹਨਾਂ ਨੂੰ ਬਿੱਲ ਦੀ ਸ਼ਕਲ ਦੇ ਦਿੱਤੀ ਗਈ ਹੈ ਔਰ ਇਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਨਵੇਂ ਬਿੱਲ ਜਿਹੜੇ ਆ ਪਾਸ ਕੀਤੇ ਜਾਣਗੇ। ਉਸੇ ਤਰ੍ਹਾਂ ਹੀ ਗਵਰਨਮੈਂਟ ਆਫ ਇੰਡੀਆ ਬੜੀ ਦੇਰ ਤੋਂ ਗਵਰਨਮੈਂਟ ਆਫ ਪੰਜਾਬ ਨੂੰ ਇਹ ਕਹਿ ਰਹੀ ਸੀ ਕਿ ਤੁਸੀਂ ਆਪਣਾ ਜਿਹੜਾ ਐਗਰੀਕਲਚਰ ਮਾਰਕੀਟਿੰਗ ਪ੍ਰੋਡਿਊਸ ਬਿੱਲ ਹੈ, ਜਿਹਦੇ ਵਿੱਚ ਕੀ ਈ ਮਾਰਕੀਟ, ਪੀਪੀਪੀ ਮੋਡ ਤੇ ਤੁਸੀਂ ਆਪਣੀ ਮੰਡੀਕਰਨ ਕਰ ਸਕੋ, ਪ੍ਰਾਈਵੇਟ ਪਲੇਅਰਸ ਨੂੰ ਵੀ ਇੱਥੇ ਆਉਣ ਦੀ ਇਜਾਜ਼ਤ ਹੋਵੇ। ਸੋ ਗਵਰਨਮੈਂਟ ਮੰਡੀ ਕਰਨ ਦਾ ਜਿਹੜਾ ਸਿਸਟਮ ਹੈ ਉਵੇਂ ਹੀ ਰਹੇਗਾ, ਪਰ ਇਹ ਇਨੇਬਲਿੰਗ ਲਾਜ਼ ਜਿਹੜੇ ਹੈ ਇਹ ਪਾਸ ਹੋਣ ਵਾਸਤੇ ਇਹਦਾ ਵੀ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਲੈ ਕੇ ਆ ਰਹੇ ਹਾਂ। ਉਸੇ ਤਰ੍ਹਾਂ ਹੀ 2003 ਦੇ ਵਿੱਚ ਇੱਕ ਕੰਪਨੀ ਜਿਹੜੀ ਕੁਆਕ ਕੰਪਨੀ ਸੀ, ਉਹ ਮੋਹਾਲੀ ਦੇ ਵਿੱਚ ਉਹਨਾਂ ਨੇ ਆਪਣਾ ਇੰਟੀਗ੍ਰੇਟਿਡ ਪਾਰਕ ਜਿਹੜਾ ਇੱਕ ਇੰਡਸਟਰੀਅਲ ਪਾਰਕ ਉਹ ਸ਼ੁਰੂ ਕਰਨ ਦੀ ਉਹਨਾਂ ਨੇ ਇਜਾਜ਼ਤ ਲਈ ਸੀ। ਪਿਛਲੇ 10 ਸਾਲ ਤੋਂ ਉਹਨਾਂ ਦੀ ਪਰਮਿਸ਼ਨਸ ਵਗੈਰਾ ਜਾਂ ਉਹਨਾਂ ਦੇ ਜਿਹੜਾ ਐਗਰੀਮੈਂਟ ਸੀ ਉਹ ਸਾਈਨ ਨਹੀਂ ਹੋਇਆ ਸੀ। ਅੱਜ ਕੈਬਨਿਟ ਨੇ ਕੁਆਰਕ ਜਿਹੜਾ ਕੰਪਨੀ ਹੈ ਉਹਨੂੰ ਮਿਕਸਡ ਇੰਡਸਟਰੀਅਲ ਯੂਜ਼ ਵਾਸਤੇ ਜਿਹੜੀ ਉਹਨਾਂ ਦੀ ਸਾਰੀ ਜਿਹੜੀਆਂ ਜਿੰਨਾ ਵੀ ਪ੍ਰਪੋਜ਼ਲ ਸੀ, ਐਗਰੀਮੈਂਟ ਹੈ, ਉਹਦੀ ਮਨਜ਼ੂਰੀ ਜਿਹੜੀ ਹੈ ਉਹ ਵੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕੁਝ ਰੂਟੀਨ ਦੀਆਂ ਜਿਹੜੀਆਂ ਜਿਹੜਾ ਕਿ ਕਨਸਟੀਟਿਊਸ਼ਨ ਦਾ ਹਿੱਸਾ ਹੈ ਕਿ ਜਿਹੜੇ ਪੰਜਾਬ ਦੀਆਂ ਜਿੰਨੀਆਂ ਵੀ ਕਾਰਪੋਰੇਸ਼ਨਸ ਹੈ ਉਹਨਾਂ ਦੇ ਜਿਹੜੀਆਂ ਸਾਲਾਨਾ ਰਿਪੋਰਟਸ ਹੁੰਦੀਆਂ ਉਹ ਵਿਧਾਨ ਸਭਾ ਲੇ ਕਰਨੀਆਂ ਹੁੰਦੀਆਂ, ਪਰ ਕੈਬਨਿਟ ਦੀ ਪਰਮਿਸ਼ਨ ਚਾਹੀਦੀ ਹੁੰਦੀ ਹੈ। ਇਸੇ ਤਰ੍ਹਾਂ ਹੀ ਕਿਉਂਕਿ ਜੀਐਸਟੀ ਜਦੋਂ ਖਤਮ ਹੋ ਜਾਏਗਾ ਤਾਂ ਜਿਹੜਾ ਲੋਕਲ ਬਾਡੀਜ਼ ਜਾਂ ਜਿਹੜਾ ਮਿਊਨਿਸਪਲ ਡਿਵੈਲਪਮੈਂਟ ਐਮਡੀਐਫ ਤੇ ਹੋਰ ਕਈ ਐਕਟ ਸੀਗੇ, ਉਹਨਾਂ ਨੂੰ ਤਬਦੀਲ ਕਰਨ ਵਾਸਤੇ। ਸੋ ਮੈਂ ਕਿਹਾ ਮੋਟਾ ਮੋਟਾ ਜਿਹੜਾ ਅੱਜ ਵਿਧਾਨ ਸਭਾ 'ਚ।